ਹੈਲੋ ਮੇਰੇ ਵੀਰੋ, P B twenty Balachaur, Bindu Kharoria, ਮਿਸਟਰ ਤੁੱਕਾ ਭਾਜੀ, ਮਨਜੀਤ ਬੇਦੀ ਵੱਲੋਂ ਲਾਈਵ ਟੂਰਨਾਮੈਂਟ ਕੀਤਾ ਜਾ ਰਿਹਾ ਹੈ ਫੇਸਬੁੱਕ ਤੇ YouTube channel ਤੇ।
ਹਾਂ ਹਾਂ, ਅੱਛਾ, ਕੌਣ ਕੌਣ ਪਹੁੰਚੇ ਸੁਨੀਤ? ਸਤਨਾਮ ਦੀ ਟੀਮ।
ਇਹ ਸੈਮੀ ਫਾਈਨਲ ਚੱਲਦੇ ਪਏ ਆ।
ਠੀਕ ਹੈ।
ਹਾਂ ਜਨਾ ਜਿੰਦਰ।
ਕੀ ਹਾਲ ਆ ਵੀਰੇ? ਵਧੀਆ।
ਵਧੀਆ ਭਾਜੀ, First class.
ਕਹਿੰਦੇ ਮੈਚ ਤੁਸੀਂ ਕਰਾਇਆ, ਕੀ ਨਾਮ ਆ ਆਪਣਾ ਬਾਈ?
ਰਵੀ।
ਰਵੀ, ਬਲਾਚੌਰ ਤੋਂ?
ਬਲਾਚੌਰ।
ਅੱਛਾ, ਅਹ ਕਿੰਨੇ ਤੋਂ ਕਿੰਨੇ ਕੁ ਦਿਨ ਹੋ ਗਏ ਚੱਲਦੇ ਨੂੰ ਮੈਚ?
ਚੱਲਦੇ ਨੂੰ ਭਾਜੀ ਹੋ ਗਏ ਅੱਜ ਚਾਰ ਦਿਨ।
ਚਾਰ ਦਿਨ ਹੋ ਗਏ। ਵਧੀਆ ਚੱਲ ਰਿਹਾ?
ਬਹੁਤ ਵਧੀਆ ਚੱਲ ਰਿਹਾ ਭਾਜੀ।
ਕੋਈ ਕਿਸੇ ਤਰ੍ਹਾਂ ਦੀ ਕੰਪਲੇਂਟ?
ਕੋਈ ਨਹੀਂ ਹੈਗਾ ਭਾਜੀ।
ਸਾਰੇ ਵਧੀਆ ਮੁੰਡੇ?
ਬਹੁਤ ਵਧੀਆ ਭਾਜੀ।
ਫਿਰ ਅੱਜ ਫਾਈਨਲ, ਅੱਜ ਅੱਜ ਦਾ ਫਾਈਨਲ ਆ ਲਾਸਟ।
ਅੱਜ ਦਾ ਫਾਈਨਲ।
ਅੱਛਾ, ਇਸ ਤੋਂ ਬਾਅਦ ਫਿਰ ਅਹ, ਜਿਹੜੀ ਜਿੱਤ, ਮਤਲਬ ਕਿੰਨੇ ਰਨ ਬਣੇ ਹੋਣ ਜਿਹੜੇ ਹੁਣ ਦੇ ਲੈਵਲ ਦੇ ਵਿੱਚ ਬਣੇ ਆ?
ਹੁਣ ਦੇ ਸਕੋਰ ਭਾਜੀ, ਸਕੋਰ ਬੋਰਡ।
ਨੱਬੇ। ਇੱਕ ਸੌ ਪੰਤਾਲੀ। ਹੁਣ ਕੌਣ ਖੇਡੂਗਾ?
ਇਸ ਤੋਂ ਬਾਅਦ ਜਿਹੜੀ ਇਹ ਟੀਮ ਕੋਈ ਵੀ ਜਿੱਤਦਾ ਇਹਦੇ ਵਿੱਚ, ਉਹ ਫਾਈਨਲ ਦੇ ਵਿੱਚ, ਉਹ ਬਾਹਰ ਹੈ ਬਾਕੀ।
ਨਹੀਂ, ਹੁਣ ਇਕਾਨਵੇਂ ਰਨ ਕੌਣ ਬਣਾ ਕੇ ਜਾਂ ਕਿੱਥੇ ਦੀ ਟੀਮ?
ਨਵਾਂ ਸ਼ਹਿਰ।
ਨਵਾਂ ਸ਼ਹਿਰ ਦੀ। ਸ਼ਾਮ ਨੂੰ ਕਰ ਜੂਗੇ ਫਾਈਨਲ?
ਹਾਂਜੀ ਭਾਜੀ।
ਕਿੰਨੇ ਕੁ ਵਜੇ?
ਕਿੰਨੇ ਦਾ ਟਾਈਮ? ਪੰਜ ਛੇ ਵਜੇ ਤੱਕ ਹੋ ਜਾਊਗਾ ਭਾਜੀ ਫਾਈਨਲ।
ਕੁਛ ਕਹਿਣਾ ਚਾਹੁੰਦੇ ਹੋ ਬਲਾਚੌਰ ਦੇ ਸਾਥੀਆਂ ਨੂੰ ਕਿ ਬੀ ਬੀ ਬਲਾਚੌਰ ਦੇ ਚੈਨਲ ਤੇ ਲਾਈਵ ਚਲਾ ਰਹੇ?
ਬਸ ਬਸ ਇਹ ਕਹਿਣਾ ਚਾਹੁੰਦੇ ਹਾਂ ਭਾਜੀ, ਜਿਹਨੇ ਟੀਮਾਂ ਸਾਡੇ ਕੋਲ ਆਈਆਂ ਐਮਪੀ ਤੋਂ ਹੀ, ਸੁਨਾਮ ਔਰ ਹਰਿਆਣੇ ਤੋਂ, ਨਾੜਾਗੜ੍ਹ ਤੇ ਵਿੱਚ ਬਲਾਚੌਰ ਤੇ ਵਿੱਚ ਨਵਾਂ ਸ਼ਹਿਰ, ਵਿੱਚ ਮਾਲ ਮਾਲਪੁਰ ਤੇ ਵਿੱਚ ਮੋਗਾ।
ਹਾਂਜੀ, ਹਾਂ, ਠੀਕ ਹੈ, ਮਲ ਓਕੇ, ਹਾਂ,
ਅੱਠ ਟੀਮਾਂ ਦਾ ਟੂਰਨਾਮੈਂਟ ਸੀਗਾ। ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਭਾਜੀ ਇੱਥੇ ਬਲਾਚੌਰ ਦੇ ਵਿੱਚ।
ਠੀਕ। ਇਹ ਨਾਮ ਕਿੰਨਾ ਹੈ?
ਇੱਕ ਲੱਖ ਰੁਪਇਆ ਭਾਜੀ।
ਵਾਹ ਵੀ ਵਾਹ, ਸਵਾਦ ਹੀ ਲਿਆ ਦਿੱਤਾ। ਇਹ ਏਦਾਂ ਹੀ ਚੱਲਦਾ ਰਹੂੰਗਾ ਗਾਹਾਂ ਨੂੰ ਵੀ?
ਹਾਂਜੀ ਭਾਜੀ, ਹਰੇਕ ਸਾਲ।
ਹਰੇਕ ਸਾਲ।
ਹਰੇਕ ਸਾਲ।
ਪਿਛਲੇ ਸਾਲ ਵੀ ਚਲਾਇਆ ਸੀ?
ਹਾਂਜੀ ਭਾਜੀ, ਲਾਇਆ ਸੀ।
ਇਹ ਤੁਸੀਂ ਕਰਾਇਆ ਸੀ ਆਪਣੇ ਵੱਲੋਂ?
ਹਾਂਜੀ ਭਾਜੀ, ਸੀ ਕਰਾਇਆ ਆਪਣੇ ਵੱਲੋਂ।
ਅੱਛਾ
ਇਹ ਅਸੀਂ ਕਰਾਉਂਦੇ ਹਾਂ ਤੇ ਉਹਦੇ ਵਿੱਚ ਸਾਰੇ ਪੰਜਾਬ ਜਿੰਨੇ ਵੀ ਬਾਹਰ ਦੀ ਟੀਮਾਂ ਦੇ, ਉਹਨਾਂ ਨੇ ਸਾਨੂੰ ਬਹੁਤ ਵਧੀਆ ਸਹਿਯੋਗ ਦਿੱਤਾ।
ਅੱਛਾ,
ਬਾਬਰੀ ਸਮਾਜ ਨੂੰ, ਅਸੀਂ ਬਾਬਰੀ ਸਮਾਜ ਦੇ ਬੰਦੇ ਹਾਂ ਭਾਜੀ।
ਅੱਛਾ, ਠੀਕ ਆ, ਠੀਕ, ਬਹੁਤ ਵਧੀਆ ਗੱਲ।
ਬਹੁਤ ਵਧੀਆ, ਸਾਰੀ ਜਿਹੜੀ ਮਾਟੀ ਨੇ ਬਾਹਰ ਦੀਆਂ ਆਈਆਂ, ਨੇ ਸਾਨੂੰ ਬਹੁਤ ਹੀ ਵਧੀਆ ਸਮਾਜ ਦਿੱਤਾ ਤੇ ਬਹੁਤ ਵਧੀਆ ਟੂਰਨਾਮੈਂਟ ਇੱਥੇ ਹੋਇਆ ਭਾਜੀ।
ਹੂੰ, ਅੱਛਾ, ਮਤਲਬ ਫਾਈਨਲ ਵਧੀਆ ਐਨ ਵਧੀਆ ਰਿਹਾ, ਕੋਈ ਕਿਸੇ ਤਰ੍ਹਾਂ ਦਾ ਕੋਈ
ਬਹੁਤ ਐਨ ਵਧੀਆ ਰਿਹਾ ਭਾਜੀ। ਕੋਈ ਕਿਸੇ ਤਰ੍ਹਾਂ ਕੋਈ ਰੌਲਾ ਨਹੀਂ, ਕੋਈ ਖੱਪ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਸਾਰੇ ਮੁੰਡੇ ਵਧੀਆ।
ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਅਸੀਂ ਉਹਨਾਂ ਨੂੰ ਸਹਿਯੋਗ ਦਿੱਤਾ ਭਾਜੀ।
ਚਲੋ, ਬਹੁਤ ਬਹੁਤ ਧੰਨਵਾਦ ਬਾਈ। ਠੀਕ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਬਾਈ, ਇਹ ਟੂਰਨਾਮੈਂਟ ਬਾਰੇ ਪੁੱਛਣਾ ਸੀ, ਦੋ ਸ਼ਬਦ ਕੁਝ ਕਹਿਣਾ ਚਾਹੁੰਦੇ?
ਹੈਲੋ ਹੈਲੋ, ਇਹ ਜੋ ਟੂਰਨਾਮੈਂਟ ਹੈ ਜੀ, ਇਹ ਆਪਣੇ ਵੱਡੇ ਭਰਾ ਰਵੀ ਦੀ ਦੇਖ ਰੇਖ 'ਚ ਹੋ ਰਿਹਾ ਹੈ ਤੇ ਨਾਲੇ ਇਹਨਾਂ ਦੀ ਕਮੇਟੀ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ ਹੈ।
ਤੇ ਅਸੀਂ ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਜੋ ਇੰਨੇ ਸਾਰੇ ਬੱਚੇ ਇੱਥੇ ਲੈ ਕੇ ਆਏ ਨੇ ਤੇ ਉਹਨਾਂ ਦਾ ਰਹਿਣ ਦਾ, ਖਾਣ ਦਾ ਸਭ ਪ੍ਰਬੰਧ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੀਤਾ ਹੈ। ਤੇ ਜੋ ਇਨਾਮ ਦੀ ਵਾ- ਗੱਲ ਆਈ ਸੀ ਕਿ ਵੀ ਛੋਟੇ ਇਨਾਮ ਤੇ ਟੀਮਾਂ ਬਾਹਰ ਦੀਆਂ ਆਉਂਦੀਆਂ ਨਹੀਂ, ਉਹ ਇਨਾਮ ਵੀ ਇਹਨਾਂ ਨੇ ਬਹੁਤ ਮਤਲਬ ਵਧੀਆ ਰੱਖਿਆ ਹੈ, ਘੱਟੋ ਘੱਟ ਇੱਕ ਲੱਖ ਰੁਪਏ ਰੱਖਿਆ ਜੀ। ਤੇ ਦੂਜਾ ਇਨਾਮ ਵੀ ਇਕੱਤੀ ਹਜ਼ਾਰ ਰੁਪਇਆ ਤੇ ਨਾਲੇ ਵਿਦ ਟਰੋਫੀਆਂ ਤੇ ਮੈਨ ਆਫ the match ਤੇ ਮੈਨ ਆਫ the series ਵੀ ਇਹਨਾਂ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ ਹੈ। ਅਸੀਂ ਬੜੇ ਸ਼ੁਕਰਗੁਜ਼ਾਰ ਹਾਂ, ਬੜੇ ਧੰਨਵਾਦ ਆ ਇਹਨਾਂ ਦੇ ਜੋ ਸਾਡੇ ਲਈ ਇੰਨਾ ਵਧੀਆ ਟੂਰਨਾਮੈਂਟ ਕਰਾਇਆ। ਕੋਈ ਕਿਸੇ ਪ੍ਰਕਾਰ ਦੀ ਕੋਈ ਵੀ ਮਤਲਬ ਕਿਸੇ ਨੂੰ ਕੋਈ ਵੀ ਆਸ਼ੰਕਾ ਨਹੀਂ ਹੈ ਇਹਨਾਂ ਦੇ ਰੱਖ ਰਖਾਵ 'ਚ। ਬਾਕੀ ਇਹਨਾਂ ਇਹਨਾਂ ਦਾ ਤੇ ਇਹਨਾਂ ਦੀ ਕਮੇਟੀ ਦਾ ਅਸੀਂ ਬੜਾ ਸ਼ੁਕਰਗੁਜ਼ਾਰ ਹੈਗੇ ਆ ਵੀ ਆਉਣ ਵਾਲੇ ਟਾਈਮ 'ਚ ਜੋ ਜਿਹੜੇ ਯੁਵਾ ਪਲੇਅਰ ਨੇ ਉਹਨਾਂ ਵਾਸਤੇ ਸੇਮ ਹੀ ਆ ਮਤਲਬ ਜੋ ਸੁੱਖ ਸੁਵਿਧਾ ਹੈ ਇਹ ਸਾਨੂੰ ਦਿੰਦੇ ਰਹਿਣ। ਅਸੀਂ ਇਹਨਾਂ ਦੇ ਕਮੇਟੀ ਮੈਂਬਰ ਨੂੰ ਬਸ ਥੋੜੀ ਜਿਹੀ ਇਹ ਸਲਾਹ ਦੇਣਾ ਚਾਹਾਂਗੇ ਕਿ ਜਿਹੜਾ ਇਹ ਥੋੜਾ ਜਿਹਾ ਲੰਬਾ ਖਿੱਚ ਗਿਆ ਸੀ ਟੂਰਨਾਮੈਂਟ ਵੀ, ਕਿਉਂਕਿ ਜਿਹੜੇ ਲੋਕਲ ਬੰਦੇ ਨੇ ਉਹ ਖੇਡਣ ਵਾਸਤੇ ਵਿਚਾਲੇ ਆ ਗਏ ਸੀ ਕਿ ਅਸੀਂ ਵੀ ਇੱਕ ਮੈਚ ਜੋ ਸੰਡੇ ਪੈ ਗਿਆ ਸੀ ਉਹਦੇ ਵਿਚਾਲੇ ਸਾਨੂੰ ਥੋੜੀ ਦਿੱਕਤ ਆਈ, ਕਿਉਂਕਿ ਅਸੀਂ ਬਾਹਰ ਤੋਂ ਰਾਜਸਥਾਨ ਤੱਕ ਦੀ ਵੀ ਟੀਮਾਂ ਆਈਆਂ ਨੇ, ਹਰਿਆਣੇ ਦੀ ਟੀਮਾਂ ਨੇ।
ਹਰਿਆਣੇ ਤੋਂ ਵੀ ਟੀਮ ਆਈ ਹੈ?
ਹਾਂਜੀ, ਹਰਿਆਣੇ ਫਤਿਹਾਬਾਦ ਤੋਂ ਵੀ ਟੀਮ ਆਈ ਹੈ ਤੇ ਮਤਲਬ ਬੱਚੇ ਬਾਹਰ ਦੇ ਵੀ ਨੇ। ਇਹ ਸਮਾਜ ਦਾ ਟੂਰਨਾਮੈਂਟ ਹੈ, ਬੱਚੇ ਬਾਹਰੋਂ ਕੰਮ ਕੁਮ ਛੱਡ ਕੇ ਆਉਂਦੇ ਨੇ, ਉਹ ਨਿਰਧਾਰਿਤ ਸਮੇਂ ਰੱਖ ਕੇ ਆਉਂਦੇ ਨੇ, ਪੰਜ ਦਿਨ, ਸੱਤ ਦਿਨ, ਦਸ ਦਿਨ, ਤੇ ਉਸ ਨਿਰਧਾਰਿਤ ਸਮੇਂ ਤੋਂ ਵੀ ਜੇ ਟਾਈਮ ਜ਼ਿਆਦਾ ਖਿੱਚਦਾ ਹੈ ਤੇ ਸਾਨੂੰ ਵੀ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਬੱਚੇ ਪੜ੍ਹਨ ਵਾਲੇ ਵੀ ਨੇ, ਘਰ-ਬਾਰ ਵੀ ਦੇਖਣਾ, ਸਭ ਕੁਝ ਦੇਖਣਾ ਹੈ। ਤੇ ਲੋਕਲ ਬੰਦਿਆਂ ਲਈ ਅਸੀਂ ਇਹ ਰਿਕੁਐਸਟ ਕਰਦੇ ਹਾਂ, ਜਿਵੇਂ ਬਾਹਰ ਦੇ ਬੰਦੇ ਆਉਂਦੇ ਨੇ ਤੇ ਉਹਨਾਂ ਲਈ ਥੋੜਾ ਜਿਹਾ ਕੰਪਰੋਮਾਈਜ਼ ਕਰੋ, ਇੱਕ ਅੱਧਾ ਸੰਡੇ ਆਪਦਾ ਛੱਡ ਕੇ ਤੇ ਆਪ ਪਹਿਲਾਂ ਉਹਨਾਂ ਨੂੰ ਟਾਈਮ ਦਿਓ। ਤੇ ਮਤਲਬ ਬਾਹਰ ਜਾ ਕੇ ਉਹਨਾਂ ਦੀ ਬਹੁਤ ਵਧੀਆ ਮਤਲਬ ਗੱਲਾਂ ਹੁੰਦੀਆਂ ਨੇ ਵੀ ਉਹ ਬੰਦਿਆਂ ਨੇ ਨੇ ਵੀ, ਕਮੇਟੀ ਮੈਂਬਰ ਨੇ ਵੀ ਕਮ- ਔਰ ਜਿਹੜੇ ਸਮਾਜ ਦੇ ਬੰਦੇ ਤੇ ਉਹਨਾਂ ਦੇ ਲੋਕਲ ਬੰਦੇ ਸਭ ਨੇ ਸਹਿਯੋਗ ਦਿੱਤਾ ਹੈ। ਜੇ ਐਵੇਂ ਵਿਚਾਲੇ ਅੜ ਕੇ ਖੇਡਣਗੇ ਤਾਂ ਮਤਲਬ ਥੋੜਾ ਜਿਹਾ ਸਾਨੂੰ ਵੀ ਫੀਲ ਹੁੰਦਾ ਹੈ ਕਿ ਵੀ ਜ਼ਿਆਦਾ ਟਾਈਮ ਸਾਨੂੰ ਲੱਗ ਗਿਆ ਇੱਥੇ।
ਤੁਸੀਂ ਕਿੱਥੋਂ ਬਈ ਵੈਸੇ?
ਮੈਂ ਫਤਿਹਾਬਾਦ ਸੇ ਹੂੰ।
ਅੱਛਾ ਬਈ, ਇਹ ਕੋਈ ਪੋਸਟਰ ਛਪਾਇਆ ਸੀ ਜਾਂ ਫਿਰ ਵੈਸੇ ਹੀ ਤੁਸੀਂ ਇੱਕ ਇਤਲਾਹ ਕਰ ਦਿੱਤੀ ਜਾਂ ਇੰਟਰਨੈਟ ਤੇ ਕੋਈ?
ਇਹਦੇ ਵਿੱਚ ਭਾਜੀ ਸੀ ਆਪਣਾ ਐਸਡੀਐਮ ਤਰਫ ਕੋਲੋਂ ਪਰਮਿਸ਼ਨ ਲਿੱਤੀ ਹੋਈ ਹੈ।
ਅੱਛਾ, ਪਰਮਿਸ਼ਨ ਵੀ ਲਈ ਹੋਈ ਹੈ।
ਪਰਮਿਸ਼ਨ ਲਈ ਹੈ ਗਰਾਊਂਡ ਦੀ, ਠੀਕ ਹੈ ਭਾਜੀ, ਦੇਖ ਸਕਦੇ ਹੋ।
ਇਹ ਮਤਲਬ
ਪਰਮਿਸ਼ਨ ਸਰੀ ਐਸਡੀਐਮ ਦੀ ਦਿੱਤੀ ਹੋਈ ਹੈ ਭਾਜੀ, ਗਰਾਊਂਡ ਦੀ ਵੀ ਦਿੱਤੀ ਹੋਈ ਹੈ।
ਹੂੰ
ਜੇ ਕੋਈ ਵੀ ਇੱਥੇ ਖੱਪ ਪਾਉਂਦਾ ਹੈ, ਕੋਈ ਵੀ ਲੜਾਈ ਝਗੜਾ, ਕੋਈ ਲੈਣਾ ਦੇਣਾ ਇੱਥੇ ਨਾ ਕੋਈ ਘਟਾਵੇ।
ਹਾਂ, ਨਹੀਂ, ਹੁਣ ਤੱਕ ਦੋ ਤਿੰਨ ਦਿਨ ਹੋ ਗਏ ਮੇਰੇ ਹਿਸਾਬ ਨਾਲ ਚੱਲਦੇ ਨੂੰ, ਕੋਈ
ਨਹੀਂ, ਇੱਧਰ ਕੋਈ ਕੋਈ ਇੱਧਰ ਦੀ ਕੋਈ ਦਿੱਕਤ ਨਹੀਂ ਹੈ ਭਾਜੀ ਹਾਲੇ ਤੱਕ।
ਨਹੀਂ, ਇੱਦਾਂ ਦੀ ਕੋਈ ਦਿੱਕਤ ਨਹੀਂ ਆਈ ਹੈ, ਪਰ ਮੰਨ ਲਓ ਵਿਚਾਲੇ ਉਹਨਾਂ ਨੂੰ ਕਹਿਣ ਦੇ ਬਾਵਜੂਦ ਵੀ ਰਿਕੁਐਸਟ ਕੀਤੀ ਹੈ ਬੜੀ, ਮਤਲਬ ਹੱਥ ਜੋੜ ਕੇ ਵੀ ਕਿਹਾ ਉਹਨਾਂ ਨੂੰ, ਵੀਰ ਜੀ ਸਾਨੂੰ ਖੇਡ ਲੈਣ ਦਿਓ, ਤਾਂ ਵੀ ਉਹ ਮਤਲਬ ਥੋੜਾ ਜਿਹਾ ਸਾਡੇ ਨਾਲ ਕੰਪਰੋਮਾਈਜ਼ ਨਹੀਂ ਕਰਤਾ। ਉਸ ਗੱਲ ਤੋਂ ਅਸੀਂ ਨਾ ਖੁਸ਼ ਨਹੀਂ ਆ, ਪਰ ਮਤਲਬ ਥੋੜਾ ਜਿਹਾ ਫੀਲ ਹੁੰਦਾ ਹੈ ਕਿਉਂਕਿ ਅਸੀਂ ਵੀ ਪਲੇਅਰ ਆ, ਉਹ ਵੀ ਪਲੇਅਰ ਨੇ, ਉਹਨਾਂ ਨੂੰ ਖੇਡਣ ਵਾਸਤੇ ਮੇਰੇ ਮਤਲਬ ਟਾਈਮ ਚਾਹੀਦਾ ਹੈ। ਪਰ ਇਹੀ ਮੈਂ ਕਹਿਣਾ ਚਾਹੁੰਦਾ ਕਿ ਫਸਟ ਪ੍ਰਾਇੋਰਟੀ ਜਿਹੜੀ ਬਾਹਰ ਤੋਂ ਟੀਮਾਂ ਆਉਂਦੀਆਂ ਨੇ ਉਹਨਾਂ ਨੂੰ ਹੋਣੀ ਚਾਹੀਦੀ ਹੈ। ਹਾਂ, ਧੰਨਵਾਦ।
ਹੋਰ ਤੁਹਾਨੂੰ ਭਾਜੀ।
ਠੀਕ ਆ।
बीच तुग्गा भाई जी मंजीत बेदी जी आए हुए हैं, हम उनका बड़े ही तहे दिल से शुक्रगुजार हैं।